ਹਾਂ ਸਾਹਿਲ, ਸੱਦੇ ਤੂੰ ਮੈਨੂੰ ਦੱਸ।
ਉਹ ਮੈਂ ਮੰਮੀ ਤੁਹਾਨੂੰ ਤਾਂ ਸੱਦਿਆ ਸੀ ਕਿ ਜਿਹੜੀ ਤੁਸੀਂ ਭਾਬੀ ਨਾਲ ਗੱਲ ਕਰਨ ਦੇ ਸੀ ਨਾ, ਉਹ ਸਾਰੀ ਗੱਲ ਸੁਣ ਲਈ ਮੈਂ।
ਹੂੰ। ਅੱਛਾ, ਕੋਈ ਗੱਲ ਨਹੀਂ, ਫਿਰ ਕਿਤੇ ਨੋਰਮਲ ਜੀ ਗੱਲ ਹੁੰਦੀ ਸੀ ਭਰਾਵਾ।
ਤੇ ਤੇ ਨਹੀਂ ਮੰਮੀ, ਵੈਸੇ ਤੁਸੀਂ ਆਪ ਦੱਸੋ ਕਿੰਨੀ ਕੁ ਦੇਰ ਇਦਾਂ ਹੀ ਚੱਲੂਗਾ? ਕਿੰਨੀ ਕੁ ਦੇਰ ਆਪਾਂ ਵੇਖਦੇ ਰਵਾਂਗੇ ਕਿ ਉਹਨਾਂ ਨੇ ਸਾਡੇ ਘਰ ਨਹੀਂ ਆਉਣਾ, ਆਪਾਂ ਉਹਨਾਂ ਦੇ ਘਰ ਨਹੀਂ ਜਾਣਾ? ਭਾਬੀ ਦਾ ਵੀ ਤਾਂ ਦਿਲ ਕਰਦਾ ਹੋਊਗਾ ਨਾ ਆਪਣੇ ਘਰ ਦੇ ਵਿੱਚ ਜਾਣ ਦਾ, ਆਪਣੀ ਭੈਣ ਨੂੰ ਮਿਲਣ ਦਾ, ਆਪਣੀ ਮੰਮੀ ਨੂੰ, ਪਾਪਾ ਨੂੰ, ਸਾਰਿਆਂ ਨੂੰ ਮਿਲਣ ਦਾ ਕਿੰਨਾ ਦਿਲ ਕਰਦਾ ਹੋਊਗਾ।
ਇਹ ਤੇ ਗੱਲ ਹੈ ਹੀ ਹੈ ਸਾਹਿਲ, ਇਹ ਪਤਾ ਕੀ ਗੱਲ ਹੈ, ਧੀਆਂ ਜਿੰਨੀ ਮਰਜ਼ੀ ਦੂਰ ਹੋ ਜਾਣ ਪਰ ਮਾਪੇ ਹਮੇਸ਼ਾ ਹੀ ਲਾਗੇ ਹੁੰਦੀਆਂ ਨੇ। ਤੇ ਉਹਦਾ ਕਿਹੜਾ ਜੀਅ ਨਹੀਂ ਕਰਦਾ, ਔਰ ਉਹ ਵੀ ਵਿੱਚ ਬੈਠੇ ਸ਼ਹਿਰ ਵਿੱਚ।
ਬਿਲਕੁਲ ਮੰਮੀ।
ਚਲ ਦੂਰ ਹੋਵੇ ਨਾ ਤੇ ਬੰਦਾ ਫਿਰ ਵੀ ਬਹਾਨਾ ਪਾ ਦਿੰਦਾ ਕੋਈ ਨਾ ਕੋਈ, ਟਾਈਮ ਨਹੀਂ ਮਿਲਿਆ ਜਾਂ ਕੁਛ।
ਹੂੰ।
ਇਹ ਤੇ ਘਰ ਦੇ ਨਾਲ ਘਰ ਹੈ।
ਮੈਂ ਨਾ ਮੰਮੀ ਬੜੀ ਦੇਰ ਤੋਂ ਸੋਚਣਾ ਸੀ ਕਿ ਤੁਹਾਡੇ ਨਾਲ ਗੱਲ ਕਰਾਂ ਕਰਾਂ, ਪਰ ਵੇਖ ਲਓ ਕੁਦਰਤੀ ਭਾਬੀ ਨੇ ਉਹ ਗੱਲ ਕਰਤੀ ਤੇ ਚਲੋ ਇੱਕ ਸਬੱਬ ਹੀ ਬਣ ਗਿਆ। ਮੈਂ ਤੁਹਾਨੂੰ ਇਹ ਕਹਿਣਾ ਸੀਗਾ ਕਿ ਜੇ ਤੁਸੀਂ ਵੀ ਨਹੀਂ ਨਾ ਜਾਣਾ, ਇਦਾਂ ਕਰਦਾ ਮੈਂ ਚੱਲ ਜਾਂਦਾ ਵਾਂ।
ਹੂੰ। ਤੇ ਮੈਂ ਤੇ ਭਰਾਵਾ ਹਰ ਪਾਸੇ ਕੋਸ਼ਿਸ਼ ਕਰਦੀ ਪਈ ਹਾਂ ਕਿ ਰਿਸ਼ਤੇ ਮਿਲਣ, ਇਹ ਜਾਣ, ਉਹਨਾਂ ਨਾਲ ਬੋਲਣ ਚਾਲਣ, ਜਿਹੜੇ ਵੀ ਮਨ ਦੇ ਗਿਲੇ ਸ਼ਿਕਵੇ ਨੇ ਨਾ ਇਹਨਾਂ ਦੇ ਆਪਸ ਵਿੱਚ ਦੂਰ ਹੋ ਜਾਣ।
ਪਰ ਉਹੀ ਨਾ ਮੰਮੀ,
ਗੋਲਡੀ ਵੀ ਜਾਵੇ, ਸਭ ਜਾਵੇ, ਪਰ ਨਾ ਕਿਰਨ, ਮੈਨੂੰ ਲੱਗਦਾ ਕਿਰਨ ਨਾ ਇਹ ਟ- ਡਰਦੀ ਏ। ਇੱਕ ਉਹਦੇ ਦਿਲ 'ਚ ਡਰ ਵੀ ਹੈ, ਇੱਜ਼ਤ ਤੋਂ ਵੀ ਡਰਦੀ ਹੈ, ਪਤਾ ਨਹੀਂ ਕੀ ਗੱਲ ਹੈ। ਉਹ ਜਾਂ ਤੇ ਇਸੇ ਗੱਲ ਤੋਂ ਡਰਦੀ ਹੋਣੀ ਹੈ ਕਿ ਮੰਮੀ ਮੇਰੀ ਵਿਚਾਰੀ ਗੁੱਸੇ 'ਚ ਕੁਛ ਕਹਿ ਨਾ ਜਾਏ।
ਪਰ ਮੰਮੀ ਇੰਨੀ ਵੀ ਕਾਹਦੀ ਗੱਲ ਆ, ਭਾਜੀ ਨੂੰ ਕਹਿਣਗੇ ਨਾ ਕੁਛ, ਇਹਦੇ ਨਾਲੋਂ ਚੰਗਾ ਵਾ ਕਿ ਮੈਂ ਚੱਲ ਜਾਂਦਾ ਵਾ, ਮੈਨੂੰ ਜੋ ਮਰਜ਼ੀ ਕਹਿ ਲੈਣ, ਸਾਰਾ ਗੁੱਸਾ ਮੇਰੇ ਤੇ ਲਾ ਲੈਣ।
ਵੀ ਮੈਂ ਤੇ ਆਪ ਜਾਣ ਨੂੰ ਤਿਆਰ ਹਾਂ, ਮੈਂ ਤੇ ਆਪ ਕਹਿੰਦੀ ਮੈਂ ਜਾਣੀ ਹਾਂ। ਅਸੀਂ ਉਹਨਾਂ ਕੋਲ ਹੱਥ ਜੋੜ ਕੇ ਮਾਫੀ ਮੰਗ ਲਾਂਗੇ ਵੀ ਕੋਈ ਗੱਲ ਨਹੀਂ, ਤੁਸੀਂ ਆਪਣੀ ਧੀ ਨੂੰ ਨਾ ਆਪਣੇ ਤੋਂ ਅੱਡ ਕਰੋ, ਜੋ ਵੀ ਇਹ ਹੈ ਤੁਹਾਡੀ ਔਲਾਦ ਹੀ ਹੈ, ਤੁਹਾਡਾ ਬੱਚਾ ਹੀ ਹੈ।
ਤੇ ਮੰਮੀ ਇਦਾਂ ਕਰਦੇ ਆ, ਆਪਾਂ ਦੋਵੇਂ ਚੱਲ ਜਾਂਦੇ ਆ।
ਦੋਵੇਂ ਚੱਲਦੇ ਆ।
ਬਾਕੀ ਜਿਵੇਂ ਤੁਸੀਂ ਸਹੀ ਸਮਝੋ।
ਨਹੀਂ ਸਾਹਿਲ, ਅਸੀਂ ਕਿਰਨ ਦੀ ਮਰਜ਼ੀ ਤੋਂ ਬਿਨਾਂ ਉਹਦੇ ਘਰ ਨਹੀਂ ਜਾ ਸਕਦੇ, ਇਹ ਗੱਲ ਗਲਤ ਹੈ। ਪਤਾ ਨਹੀਂ ਉਹ ਸਾਡੇ ਨਾਲ ਕਿਵੇਂ ਗੱਲ ਕਰਨ, ਕਿਵੇਂ ਨਾ ਕਰਨ। ਨਾਲ ਕਿਰਨ ਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਜ਼ਰੂਰ। ਜੇ ਉਹ ਚਾਹੇਗੀ ਘਰ ਜਾਓ ਤੇ ਅਸੀਂ ਘਰ ਜਾ ਸਕਦੇ ਹਾਂ, ਜੇ ਉਹ ਕਹੇਗੀ ਨਹੀਂ ਜਾਣਾ ਤਾਂ ਆਪਾਂ ਨਹੀਂ ਜਾ ਸਕਦੇ ਪੁੱਤ, ਅਸੀਂ ਉਹਦੀ ਮਰਜ਼ੀ ਤੋਂ ਬਿਨਾਂ ਨਹੀਂ ਚੱਲ ਸਕਦੇ।
ਮੰਮੀ।
ਆ ਜਾ ਬੇਟੇ, ਆ ਜਾ ਬੇਟੇ, ਆ ਜਾ, ਆ ਜਾ।
ਮੰਮੀ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ।
ਹੂੰ।
ਧੰਨਵਾਦ ਤੁਹਾਡਾ ਕਿ ਤੁਸੀਂ ਮੇਰੇ ਬਾਰੇ ਇੰਨਾ ਸੋਚਦੇ ਜੇ। ਪਰ ਮੰਮੀ, ਇੱਕ ਗੱਲ ਹੈਗੀ ਆ, ਮੇਰੇ ਘਰ ਦੇ ਮੇਰੀ ਬੇਇੱਜ਼ਤੀ ਕਰ ਦੇਣਗੇ ਨਾ ਘਰ ਜਾਇਆ ਤੇ ਮੈਂ ਉਹ ਸਹਿਣ ਕਰ ਲਾਂਗੀ, ਪਰ ਜੇ ਉਹ ਤੁਹਾਡੀ, ਮੇਰੇ ਘਰ ਵਾਲੇ ਦੀ, ਸਾਹਿਲ ਦੀ, ਭਾਬੀ ਦੀ, ਇਹਨਾਂ ਦੀ ਬੇਇੱਜ਼ਤੀ ਕਰਨਗੇ ਨਾ, ਉਹ ਨਹੀਂ ਮੈਂ ਸਹਿਣ ਕਰ ਸਕਦੀ। ਇਸ ਕਰਕੇ ਜੋ ਜਿਸ ਤਰ੍ਹਾਂ ਚੱਲਣ ਦਿਆ ਨਾ, ਉਸ ਤਰ੍ਹਾਂ ਹੀ ਚੱਲਣ ਦਿਓ। ਕੋਈ ਗੱਲ ਨਹੀਂ, ਕੋਈ ਨਾ ਟਾਈਮ ਤੇ ਆਊਗਾ ਨਾ ਜਦੋਂ ਮੰਮੀ ਸਮਝਣਗੇ। ਹੋ ਸਕਦਾ ਉਹ ਟਾਈਮ ਹਜੇ ਨਹੀਂ ਆਇਆ। ਇਸ ਕਰਕੇ ਆਹ ਟੌਪਿਕ ਨੂੰ ਤੁਸੀਂ ਛੱਡ ਦਿਓ।
ਪਰ ਕਿਰਨ, ਆਪਾਂ ਤੈਨੂੰ ਪਰੇਸ਼ਾਨ ਵੀ ਨਹੀਂ ਵੇਖ ਸਕਦੇ। ਤੂੰ, ਤੇਰਾ ਦਿਲ ਕਿੱਥੇ ਤੇ ਦਿਮਾਗ ਕਿੱਥੇ।
ਪਰ ਮੰਮੀ, ਕੋਈ ਗੱਲ ਨਹੀਂ, ਮੈਨੂੰ ਤੇ ਨਾ ਹੁਣ ਐਵੇਂ ਲੱਗਣ ਦਿਆ ਵਾ ਮੈਨੂੰ ਜਿਵੇਂ ਆਦਤ ਹੀ ਪੈ ਗਈ ਆ। ਤਿੰਨ ਮਹੀਨੇ ਮੇਰੇ ਵਿਆਹ ਨੂੰ ਹੋ ਗਏ, ਤਿੰਨ ਮਹੀਨੇ 'ਚ ਇੱਕ ਵਾਰ ਮੈਂ ਆਪਣੇ ਮਾਂ ਪਿਓ ਨਾਲ ਨਹੀਂ ਮਿਲੀ, ਨਹੀਂ ਤੇ ਕੁਆਰੇ ਹੁੰਦੇ ਆ ਜੇ ਕਿਤੇ ਮੰਮੀ ਨੇ ਘਰ ਨਹੀਂ ਮਿਲਣਾ, ਮੈਂ ਤੇ ਸਾਰਾ ਘਰ ਹੀ ਸਿਰ ਤੇ ਚੁੱਕ ਲੈਣਾ। ਮੇਰੀ ਮੰਮੀ ਕਿੱਥੇ ਆ, ਮੇਰੇ ਪਾਪਾ ਕਿੱਥੇ ਆ, ਮੇਰੇ ਭਰਾ ਕਿੱਥੇ ਆ ਤੇ ਮੇਰੀ ਭੈਣ ਕਿੱਥੇ ਆ। ਮੈਂ ਤੇ ਇਕੱਲੀ ਘਰ ਦੇ ਵਿੱਚ ਰਹਿ ਹੀ ਨਹੀਂ ਸਕਦੀ ਸੀ। ਜੇ ਕਿਤੇ ਮੈਂ ਆਪਣੇ ਨਾਨਕੇ ਵੀ ਚਲ ਜਾਣਾ ਨਾ, ਤੇ ਮੈਂ ਮੰਮੀ ਰਾਤੀ ਵਾਪਸ ਆ ਜਾਣਾ, ਕਿਉਂਕਿ ਮੇਰਾ ਮੇਰੀ ਮਾਂ ਬਿਨਾਂ ਦਿਲ ਹੀ ਨਹੀਂ ਲੱਗਣਾ। ਪਰ ਵੇਖੋ ਮੇਰੀ ਕਿਸਮਤ, ਤਿੰਨ ਮਹੀਨੇ 'ਚ ਨਾ ਮੈਂ ਆਪਣੀ ਮਾਂ ਨਾਲ ਗੱਲ ਕੀਤੀ, ਨਾ ਉਹਨੇ ਮੇਰੇ ਨਾਲ ਗੱਲ ਕੀਤੀ। ਇੱਥੋਂ ਤੱਕ ਕਿ ਇੱਕ ਦੂਜੇ ਦੀ ਆਪਾਂ ਸ਼ਕਲ ਵੀ ਨਹੀਂ ਵੇਖੀ। ਦਿਲ ਤੇ ਮੇਰਾ ਬੜਾ ਕਰਦਾ ਵਾ ਮੈਂ ਜਾਵਾਂ, ਮੰਮੀ ਕੋਲ ਜਾਵਾਂ, ਉਹਨਾਂ ਦੇ ਗਲ ਲੱਗ ਕੇ ਬੜਾ ਹੀ ਰੋਵਾਂ, ਉਹਨਾਂ ਨਾਲ ਗੁੱਸਾ ਕਰਾਂ, ਉਹਨਾਂ ਦੀ ਗੋਦੀ 'ਚ ਸਿਰ ਰੱਖਾਂ, ਇਹ ਕਵਾਂ ਕਿ ਤੁਸੀਂ ਬਸ ਮੈਨੂੰ ਇੰਨਾ ਕੀ ਪਿਆਰ ਕਰਦੇ ਸੀ, ਮੈਂ ਕੀ ਏਡਾ ਵੱਡਾ ਗੁਨਾਹ ਕਰ ਦਿੱਤਾ ਜਿਹਦੀ ਸਜ਼ਾ ਤੁਸੀਂ ਮੈਨੂੰ ਦੇਣ ਦੇ ਜੇ। ਮੰਮੀ, ਤੁਸੀਂ ਦੱਸੋ ਕੀ ਗਲਤੀ ਕਰਤੀ ਮੈਂ? ਸਭ ਕੁਝ ਰਜਾਮੰਦੀ ਨਾਲ ਹੀ ਹੋਇਆ। ਕਿਹੜਾ ਗਲਤ ਕੰਮ ਮੈਂ ਕਰ ਦਿੱਤਾ ਜਿਹੜਾ ਕਿ ਮੇਰੀ ਮਾਂ ਹਜੇ ਤੱਕ ਨਹੀਂ ਮੇਰੇ ਨਾਲ ਬੋਲਣ ਦੀ? ਮੈਨੂੰ ਤੇ ਅੱਜ ਤੱਕ ਨਹੀਂ ਸਮਝ ਆਈ ਕਿ ਮੇਰੀ ਗਲਤੀ ਕੀ ਆ।
ਕੋਈ ਗਲਤੀ ਨਹੀਂ ਤੇਰੀ ਕਿਰਨ, ਕੋਈ ਗਲਤੀ ਨਹੀਂ ਹੈਗੀ। ਬਸ ਸਮਾਂ ਥੋੜਾ ਜਿਹਾ ਮਾੜਾ ਚੱਲਦਾ ਪਿਆ। ਕੋਈ ਗੱਲ ਨਹੀਂ, ਤੂੰ ਦੇਖੀ ਬੜੀ ਜਲਦੀ ਸਭ ਕੁਝ ਠੀਕ ਹੋ ਜਾਣਾ। ਔਰ ਤੇਰੀ ਮੰਮੀ ਨੇ ਤੇਰੇ ਘਰ ਆਣਾ ਤੈਨੂੰ ਮਿਲਣ, ਔਰ ਤੈਨੂੰ ਆਪਣੇ ਨਾਲ ਲੈ ਕੇ ਜਾਏਗੀ। ਮੇਰਾ ਦਿਲ ਕਹਿੰਦਾ ਮਾਵਾਂ ਜ਼ਿਆਦਾ ਦਿਨ ਤੱਕ ਇਹ ਦਿਖਾਵਾ ਕਰਦੀਆਂ ਨੇ ਨਾਰਾਜ਼ ਹੋਣ ਦਾ, ਇਹ ਨਾਰਾਜ਼ ਹੁੰਦੀਆਂ ਨਹੀਂ ਹੈਗੀਆਂ, ਬੱਚਿਆਂ ਪਿੱਛੇ ਮਰਦੀਆਂ ਨੇ। ਇਹ ਕਿੱਥੇ ਰਹਿ ਸਕਦੀਆਂ ਨੇ ਬੱਚਿਆਂ ਬਿਨਾਂ? ਅੰਦਰੋਂ ਤੇ ਤੜਫਦੀ ਹੋਣੀ ਹੈ, ਭਾਵੇਂ ਲੁੱਕ ਲੁੱਕ ਕੇ ਨਾ ਤੇਰੀਆਂ ਫੋਟੋਆਂ ਵੇਖਦੀ ਹੋਵੇ।
ਪਰ ਇੱਕ ਪਤਾ ਨਹੀਂ ਕਿਹੜੀ ਗੱਲ ਨੇ ਸਾਹਿਲ ਉਹਨੂੰ ਬੰਨਿਆ ਹੋਇਆ ਹੈ। ਬਾਕੀ ਕੋਈ ਨਹੀਂ, ਵਾਹਿਗੁਰੂ ਤੇ ਭਰੋਸਾ ਰੱਖ, ਸਭ ਠੀਕ ਹੋ ਜਾਏਗਾ ਔਰ ਬੜੀ ਜਲਦੀ ਠੀਕ ਹੋ ਜਾਏਗਾ। ਕਿਰਨ, ਤੈਨੂੰ ਇੱਥੇ ਕਿਸੇ ਚੀਜ਼ ਦੀ ਕਮੀ ਤੇ ਮਹਿਸੂਸ ਨਹੀਂ ਨਾ ਹੁੰਦੀ ਪਈ ਪੁੱਤਰ?
ਮੰਮੀ, ਮੈਨੂੰ ਇੱਥੇ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਸਾਰੇ ਬੜੇ ਹੀ ਵਧੀਆ ਵਾ, ਮੈਨੂੰ ਬੜੇ ਵਧੀਆ ਤਰ੍ਹਾਂ ਰੱਖਦੇ ਆ। ਜਿਸ ਤਰ੍ਹਾਂ ਮੈਂ ਕਹਿੰਦੀ ਆ ਉਸ ਤਰ੍ਹਾਂ ਹੀ ਕਰ ਲੈਂਦੇ ਆ। ਜੋ ਮੈਂ ਚਾਹੁੰਦੀ ਆ ਉਸ ਤਰ੍ਹਾਂ ਹੀ ਹੋ ਜਾਂਦਾ। ਪਰ ਮੰਮੀ, ਜੋ ਤੁਸੀਂ ਕਹਿੰਦੇ ਜੇ ਨਾ ਕਿ ਇੱਕ ਦਿਨ ਸਭ ਕੁਝ ਠੀਕ ਹੋ ਜਾਣਾ, ਤੇਰੀ ਮੰਮੀ ਨੇ ਤੈਨੂੰ ਮਿਲਣ ਆ ਜਾਣਾ ਜਾਂ ਤੂੰ ਆਪਣੇ ਘਰਦਿਆਂ ਕੋਲ ਚਲ ਜਾਣਾ, ਇਹ ਨਾ ਮੈਨੂੰ ਹੁਣ ਇੱਕ ਖਾਬ ਜਿਹਾ ਲੱਗਦਾ ਵਾ। ਮੈਨੂੰ ਇੰਝ ਲੱਗਦਾ ਵਾ ਕਿ ਤੁਸੀਂ ਮੈਨੂੰ ਝੂਠਾ ਦਿਲਾਸਾ ਦੇਂਦੇ ਜੇ। ਉਹ ਦਿਨ ਕਦੀ ਵੀ ਨਹੀਂ ਆਣਾ ਜਦੋਂ ਮੇਰੀ ਮਾਂ ਨੇ ਮੇਰੇ ਕੋਲ ਆਣਾ। ਮੈਨੂੰ ਤੇ ਐਂ ਲੱਗਣ ਦਿਆ ਵਾ ਅਰਸਾ ਹੋ ਗਏ ਆ ਮੈਂ ਆਪਣੀ ਮਾਂ ਨੂੰ ਨਹੀਂ ਮਿਲੀ, ਤੇ ਪਤਾ ਨਹੀਂ ਉਹਦਾ ਕਿਵੇਂ ਦਿਲ ਲੱਗਣ ਦਿਆ ਮੇਰੇ ਬਿਨਾਂ, ਜਿਹੜੀ ਕਿ ਮੈਨੂੰ ਵੇਖੇ ਬਿਨਾਂ ਰੋਟੀ ਨਹੀਂ ਖਾਂਦੀ ਸੀ। ਜਦੋਂ ਤੱਕ ਮੈਂ ਕਾਲਜ ਤੋਂ ਨਹੀਂ ਆ ਜਾਣਾ, ਉਹਨਾਂ ਨੇ ਕੁਛ ਖਾਣਾ ਹੀ ਨਹੀਂ। ਜਦੋਂ ਮੈਂ ਕਾਲਜ ਤੋਂ ਆਣਾ, ਆਪਣੇ ਹੱਥਾਂ ਨਾਲ ਮੈਨੂੰ ਰੋਟੀ ਖਵਾਉਣੀ। ਉੱਤੋਂ ਉੱਤੋਂ ਭਾਵੇਂ ਲੜਦੇ ਰਹਿੰਦੇ ਸੀ, ਪਰ ਅੱਜ ਤੱਕ ਕਦੇ ਮੈਨੂੰ ਫਿਟੇ ਮੂੰਹ ਨਹੀਂ ਕਿਹਾ ਉਹਨਾਂ ਨੇ। ਪਤਾ ਨਹੀਂ ਮੰਮੀ, ਉਹ ਦਿਨ ਕਦੋਂ ਆਊਗਾ ਜਦੋਂ ਮੈਂ ਮੇਰੀ ਮਾਂ ਕੋਲ ਜਾਵਾਂਗੀ ਤੇ ਉਹਨੂੰ ਘੁੱਟ ਕੇ ਸੀਨੇ ਲਾਵਾਂਗੀ।
ਭਾਬੀ, ਉਹ ਦਿਨ ਨਾ ਬੜੀ ਜਲਦੀ ਆਊਗਾ ਜਦੋਂ ਤੁਹਾਡੇ ਘਰ ਦੇ ਨਾ ਸਾਰਾ ਮਨ ਮੁਟਾਵ ਮਿਟਾ ਕੇ ਤੁਹਾਨੂੰ ਪਹਿਲੇ ਦੀ ਤਰ੍ਹਾਂ ਮਿਲਣਗੇ ਤੇ ਉਵੇਂ ਪਿਆਰ ਨਾਲ ਨਾ ਆਪਾਂ ਦੋਵੇਂ ਪਰਿਵਾਰ ਰਵਾਂਗੇ। ਤੇ ਇਹ ਗੱਲ ਦਾ ਵਾਅਦਾ ਤੁਹਾਡੇ ਨਾਲ ਮੈਂ ਕਰਦਾ ਵਾਂ ਕਿ ਤੁਹਾਡੇ ਘਰਦਿਆਂ ਨੂੰ ਇਸ ਘਰ ਦੇ ਵਿੱਚ ਮੈਂ ਲੈ ਕੇ ਆਊਂਗਾ।
ਜੇ ਤੇ ਸਾਹਿਲ ਇਸ ਤਰ੍ਹਾਂ ਕਰਤਾ ਨਾ, ਫੇਰ ਮੰਮੀ ਮੈਂ ਤੁਹਾਡੇ ਸਾਰਿਆਂ ਦੀ ਬੜੀ ਸ਼ੁਕਰਗੁਜ਼ਾਰ ਹੋਵਾਂਗੀ।
ਹੂੰ ਹੂੰ ਲੈ, ਆਪਣਾ ਵੀ ਕਹਿੰਦੀ ਆ ਤੇ ਸ਼ੁਕਰਗੁਜ਼ਾਰ ਵੀ ਹੁੰਦੀ ਆ, ਫਿਰ ਤੇ ਤੂੰ ਬਗਾਨੀ ਹੋ ਗਈ। ਭਰਾਵਾ, ਇੱਕ ਮਕਾਨ ਨਾਲ ਕਿਰਾਏ ਤੇ ਲੱਭ ਛੱਡ, ਕਿਉਂਕਿ ਫਿਰ ਆਪਸੇ ਵੀ ਹੋ ਗਏ ਨਾ, ਅਸੀਂ ਆਂਢ ਗੁਆਂਢ ਹੋ ਗਏ, thank you ਬੋਲਦੀ ਪਈ ਹੈ ਨਾ।
ਬਿਲਕੁਲ ਬਿਲਕੁਲ।
ਨਹੀਂ ਨਹੀਂ ਮੰਮੀ।
ਭਾਬੀ, ਫਿਰ ਆਹ ਗੱਲ ਗਲਤ ਹੈ ਨਾ, ਤੁਸੀਂ ਮੈਨੂੰ ਆਪਣਾ ਭਰਾ ਨਹੀਂ ਸਮਝਦੇ।
ਨਹੀਂ ਨਹੀਂ ਸਾਹਿਲ, ਤੈਨੂੰ ਤੇ ਮੈਂ ਅਜੇ ਅਰਜੁਨ ਵਾਂਗ ਹੀ ਸਮਝਦੀ ਹਾਂ।
ਤੇ ਬਸ ਫਿਰ ਫਿਰ ਉਹ ਤੇ ਭਰੋਸਾ ਰੱਖ। ਜਿਹੜੇ ਮੁੰਡੇ ਹੁੰਦੇ ਨਾ, ਆਪੇ ਛੱਤੀ ਰਾਹ ਕੱਢ ਲੈਂਦੇ ਨੇ, ਉਹਨੇ ਆਪੇ ਕੋਈ ਨਾ ਕੋਈ ਰਾਹ ਕੱਢ ਲੈਣਾ। ਤੇਰੇ ਨਾਲ ਨਾਲ ਤੇਰਾ ਸਾਰਾ ਪਰਿਵਾਰ ਖੜਾ ਕਿਰਨ, ਤੂੰ ਇਕੱਲੀ ਕਿੱਧਰੋਂ ਹੈ? ਦੇਖ, ਸਾਰੇ ਤੇਰੇ ਨਾਲ ਖੜੇ ਆ, ਤੈਨੂੰ ਕਾਹਦੀ ਟੈਨਸ਼ਨ? ਕੋਈ ਗੱਲ ਨਹੀਂ, ਜਿੱਥੇ ਏਕਾ ਹੁੰਦੀ ਹੈ ਨਾ, ਪਿਆਰ ਹੁੰਦਾ ਨਾ, ਉੱਥੇ ਸਭ ਕੁਝ ਹੁੰਦਾ ਹੈ ਤੇ ਤੈਨੂੰ ਹਰ ਚੀਜ਼ ਮਿਲੇਗੀ ਜਿਹਦੀ ਤੂੰ ਹੱਕਦਾਰ ਹੈ।
ਠੀਕ ਆ ਮੰਮੀ, ਤੁਹਾਨੂੰ ਸਾਰਿਆਂ ਨੂੰ ਵੇਖ ਕੇ ਨਾ ਮੈਨੂੰ ਆਪਣੇ ਆਪ ਤੇ ਬੜਾ ਗਰਵ ਹੁੰਦਾ ਵਾ ਕਿ ਮੇਰਾ ਡਿਸੀਜਨ ਬਿਲਕੁਲ ਸਹੀ ਸੀ। ਮੈਨੂੰ
ਇਹਨੂੰ ਹੁਣ ਪਤਾ ਲੱਗਾ ਜੇ, ਇਹਨੂੰ ਹੁਣ ਪਤਾ ਲੱਗਾ।
ਮੰਮੀ ਨੂੰ ਇਹ ਭੁਲੇਖਾ ਵਾ ਨਾ, ਛੇਤੀ ਉਹ ਭੁਲੇਖਾ ਨਿਕਲ ਜਾਏਗਾ ਕਿ ਉਹਨਾਂ ਦੀ ਕੁੜੀ ਸਹੀ ਤੇ ਮੰਮੀ ਦੀ ਜਿੱਦ ਗਲਤ ਸੀ।
ਕੋਈ ਗੱਲ ਨੀ, ਕੋਈ ਗੱਲ ਨੀ। ਉਹ ਵੀ ਪੁੱਤਰ, ਉਹ ਵੀ ਆਪਣੀ ਜਗ੍ਹਾ ਤੇ ਸਹੀ ਨੇ। ਮਾਵਾਂ ਨੇ ਨਾ ਪੁੱਤਰ, ਇਹ ਜਦੋਂ ਤੁਸੀਂ ਮਾਂ ਪਿਓ ਬਣੋਗੇ ਨਾ, ਇਹ ਤੁਹਾਨੂੰ ਫਿਰ ਪਤਾ ਲੱਗਣਾ। ਅਜੇ ਅਸੀਂ ਕਹਿ ਦਿੰਦੇ ਹਾਂ ਇੰਜ ਤੇ ਉਂਝ, ਨਹੀਂ, ਇਹ ਮਾਵਾਂ ਦੇ ਦਿਲ ਮਾਵਾਂ ਹੀ ਜਾਣਦੀਆਂ ਨੇ। ਕੋਈ ਗੱਲ ਨਹੀਂ, ਹੁਣ ਅਸੀਂ ਜ਼ਿਆਦਾ ਡੂੰਘਿਆਈ 'ਚ ਨਹੀਂ ਚਲੇ ਜਾਣਾ, ਸਬਜ਼ੀ ਭਾਵੇਂ ਸੜ ਜੇ ਤੇਰੀ। ਚੱਲ ਰਸੋਈ 'ਚ।
ਚਲੋ ਠੀਕ ਆ ਮੰਮੀ।
ਚੱਲ ਮੇਰਾ ਬੱਚਾ, ਮੇਰਾ ਬੱਚਾ, ਚੱਲ ਜਾ, ਚੱਲ। ਤੂੰ ਕਿਤੇ ਜਾਣਾ ਆਣਾ ਹੀ ਕਿ ਘਰ ਹੀ ਬਹਿਣਾ ਈ ਤੂੰ ਵੀ?
ਨਹੀਂ ਨਹੀਂ, ਮੈਂ ਵੀ ਚੱਲਾਂ ਵਾਂ।
ਚੱਲ ਨਿਕਲ, ਗੋਲਡੀ ਨਾਲ ਕੋਈ ਕੰਮ ਕਰਾ ਲਿਆ ਕਰ।
ਚੱਲਾਂ ਵਾਂ, ਚੱਲਾਂ ਵਾਂ। ਘਰ ਦੇ ਵਿੱਚ ਤੁਸੀਂ ਇੱਕੋ ਜੀ ਕਹਿੰਦੇ ਰਹਿੰਦੇ, ਵਿਹਲਾ ਵਿਹਲਾ ਵਿਹਲਾ।
ਬੈਠਾ ਰਹਿਣਾ।
ਚੱਲਾਂ ਹੁਣ ਕੰਮ ਹੀ ਚੱਲਾਂ।
ਨਾਲ ਆਪਣੇ ਦੋਸਤ ਨੂੰ ਦਿੱਤੀ ਟੀ-ਸ਼ਰਟ ਮੰਗ ਕੇ ਤੇ ਉਹਨੂੰ ਲੈ ਕੇ ਆਈ ਉਹਦੇ ਕੋਲੋਂ।
ਠੀਕ ਆ, ਹੋਰ ਕੁਛ?
ਆਹੋ, ਚੱਲ।
ਕਿਰਨ, ਮੈਂ ਨਾ ਹਾਂ, ਮੈਨੂੰ ਨਾ ਤੇਰੇ ਨਾਲ ਇੱਕ ਕੰਮ ਹੈਗਾ।
ਦੀਦੀ ਤੁਸੀਂ? ਹਾਂਜੀ ਹਾਂਜੀ, ਦੱਸੋ।
ਮੈਂ ਨਾ ਤੇਰੇ ਨਾਲ ਗੱਲ ਕਰਨੀ ਇੱਕ।
ਮੈਂ ਵੀ ਤੁਹਾਡੇ ਨਾਲ ਇੱਕ ਗੱਲ ਕਰਨੀ।
ਹਾਂ, ਤੂੰ ਪਹਿਲੇ ਦੱਸ ਕੀ ਗੱਲ ਕਰਨੀ ਹੈ?
ਮੈਂ ਨਾ ਤੁਹਾਡੇ ਕੋਲ ਮਾਫੀ ਮੰਗਣਾ ਚਾਹੁੰਦੀ ਹਾਂ।
ਮਾਫੀ?
ਹਾਂਜੀ, ਆ ਜੋ ਕੁਛ ਮੈਂ ਤੁਹਾਡੇ ਨਾਲ ਕੀਤਾ, ਕਿਤਨਾ ਤੁਹਾਡੇ ਨਾਲ ਬਿਹੇਵ ਕੀਤਾ, ਹਾਲਾਂਕਿ ਤੁਹਾਡੀ ਕੋਈ ਗਲਤੀ ਨਹੀਂ ਸੀ ਇਹਦੇ ਵਿੱਚ, ਪਰ ਪਤਾ ਨਹੀਂ ਮੈਨੂੰ ਕੀ ਹੋ ਗਿਆ। ਇੱਕ ਗੱਲ ਕਵਾਂ?
ਹਾਂ ਹਾਂ, ਬੋਲ ਕਿਰਨ।
ਮੈਂ ਨਾ ਬੀਜੀ ਦੇ ਬਹਿਕਾਵੇ ਦੇ ਵਿੱਚ ਆ ਗਈ ਸੀ। ਮੈਨੂੰ ਸਾਰੀਆਂ ਗੱਲਾਂ ਬੀਜੀ ਨੇ ਦੱਸੀਆਂ ਕਿ ਇਸ ਤਰ੍ਹਾਂ ਤੂੰ ਉਹਦੇ ਮੱਥੇ ਨਹੀਂ ਲੱਗਣਾ, ਇਸ਼ਿਕਾ ਦੇ, ਮੁੰਡਾ ਨਹੀਂ ਹੋਣਾ ਤੈਨੂੰ। ਇੱਥੋਂ ਤੱਕ ਉਹਨਾਂ ਨੇ ਕਹਿਤਾ ਕਿ ਪੂਜਾ ਬੜੀ ਚਲਾਕ ਆ, ਉਹਦੇ ਨਾਲ ਨਾ ਬੈਠਿਆ ਕਰ, ਇਹ ਨਾ ਬਸ ਆਪਣੀ ਸੱਸ ਦੀ ਸਕੀ ਆ, ਬਸ ਇਹਨੇ ਆਪਣੀ ਸੱਸ ਨੂੰ ਆਪਣੇ ਹੱਥਾਂ ਦੇ ਵਿੱਚ ਪਾਇਆ ਹੋਇਆ ਵਾ, ਸੱਸ ਨੇ ਤੇਰੀ ਕਿੱਥੋਂ ਬਣਨਾ ਵਾ। ਬੜਾ ਕੁਛ ਇਸ ਤਰ੍ਹਾਂ ਦਾ ਮੈਨੂੰ ਕਿਹਾ, ਜਿਹੜਾ ਕਿ ਹੁਣ ਮੈਂ ਤੁਹਾਨੂੰ ਦੱਸ ਵੀ ਨਹੀਂ ਸਕਦੀ।
ਕਿਰਨ, ਚੱਲ ਛੱਡ, ਜੇ ਗਲਤੀ ਤੇਰੇ ਕੋਲ ਵੀ ਹੋਈ ਹੈ ਤੇ ਮੇਰੇ ਕੋਲ ਵੀ ਤਾਂ ਹੋ ਗਈ ਹੈ ਨਾ ਗਲਤੀ। ਵੇਖ, ਤੂੰ ਮੇਰੀਆਂ ਛੋਟੀਆਂ ਭੈਣਾਂ ਵਰਗੀ ਸੀ ਤੇ ਮੈਂ ਤੇ ਵੱਡੀ ਸੀ, ਮੈਂ ਵੀ ਤੈਨੂੰ ਕਿੰਨਾ ਕੁਝ ਕਹਿ ਦਿੱਤਾ, ਕਿੰਨਾ ਕੁਝ ਬੋਲੀ, ਹੈਨਾ? ਤੇ ਗਲਤੀ ਦੋਵਾਂ ਕੋਲ ਬਰਾਬਰ ਦੀ ਹੋਈ ਹੈ, ਇਸ ਲਈ ਮੈਂ ਵੀ ਤੇਰੇ ਕੋਲ ਮਾਫੀ ਮੰਗਣਾ ਚਾਹੁੰਦੀ ਹਾਂ। ਪਰ ਕਿਰਨ, ਮੈਨੂੰ ਨਾ ਇਸ ਘਰ ਚ ਆਇਆਂ ਪਤਾ ਨਹੀਂ ਕਿੰਨੇ ਸਾਲ ਹੋ ਗਏ, ਤੇ ਅੱਗੇ ਤੇ ਬੀਜੀ ਨੇ ਕਦੀ ਇਸ ਤਰ੍ਹਾਂ ਨਹੀਂ ਕੀਤਾ। ਪਤਾ ਨਹੀਂ ਬੀਜੀ ਇਸ ਤਰ੍ਹਾਂ ਕਿਉਂ ਕਰਦੇ ਪਏ ਆ।
ਮੈਂ ਵੀ ਤੇ ਉਹ ਸੋਚਣੀ, ਪਰ ਇਹ ਗੱਲ ਤੇ ਤੁਹਾਨੂੰ ਹੀ ਪਤਾ ਹੋਊਗੀ ਨਾ, ਕਿਉਂਕਿ ਇੰਨੇ ਸਾਲਾਂ ਤੋਂ ਤੁਸੀਂ ਉਹਨਾਂ ਦੇ ਨਾਲ ਰਹਿੰਦੇ ਜੇ। ਇੱਕ ਗੱਲ ਹੋਰ, ਪਤਾ ਨਹੀਂ, ਮੈਂ ਸੁਣਿਆ ਸੀਗਾ ਬੀਜੀ ਦੇ ਮੂੰਹੋਂ। ਆਹ ਆਸਟ੍ਰੇਲੀਆ ਵਾਲੀ ਕੁੜੀ ਦਾ ਕੀ ਰੌਲਾ ਵਾ? ਉਹਦਾ ਕੀ ਚੱਕਰ ਹੈ ਇਸ ਘਰ ਦੇ ਵਿੱਚ? ਬਸ ਬੀਜੀ ਦੇ ਮੂੰਹੋਂ ਇਹ ਗੱਲ ਮੈਂ ਜ਼ਰੂਰ ਸੁਣੀ ਸੀ, ਆਸਟ੍ਰੇਲੀਆ ਵਾਲੀ ਕੁੜੀ।
ਕਿਰਨ, ਗੱਲ ਤੇ ਕੋਈ ਨਹੀਂ, ਹੁਣ ਮੇਰੇ ਕੋਲ ਸਾਰੀ ਗੱਲ ਮੈਂ ਤੈਨੂੰ ਸਮਝਾਨੀ ਆ। ਇਹ ਬੀਜੀ ਇਸ ਤਰ੍ਹਾਂ ਕਿਉਂ ਕਰਦੇ ਪਏ ਆ। ਦਰਅਸਲ ਗੱਲ ਇਹ ਵੈ ਕਿ ਇੱਧਰੋਂ ਗੋਲਡੀ ਨੇ ਤੈਨੂੰ ਪਸੰਦ ਕਰ ਲਿਆ, ਠੀਕ ਆ, ਤੂੰ ਉਹਦੀ ਪਸੰਦ ਸੀ, ਤੇ ਬੀਜੀ ਦੇ ਨਾ ਉਸੇ ਟਾਈਮ ਹੀ, ਉਸੇ ਸਮੇਂ ਦੌਰਾਨ ਬੀਜੀ ਦੇ ਪੇਕਿਆਂ ਤੋਂ ਨਾ ਗੋਲਡੀ ਵਾਸਤੇ ਰਿਸ਼ਤਾ ਆ ਗਿਆ। ਉਹ ਕੁੜੀ ਸੀ ਆਸਟ੍ਰੇਲੀਆ ਦੀ, ਆਸਟ੍ਰੇਲੀਆ ਸੈੱਟ ਸੀ, ਤੇ ਬੀਜੀ ਨੇ ਉਹ ਰਿਸ਼ਤੇ ਨੂੰ ਕਰ ਦਿੱਤੀ ਸੀ ਹਾਂ, ਮੈਨੂੰ ਮੈਂ ਉੱਥੇ ਹੀ ਰਿਸ਼ਤਾ ਕਰਨਾ ਵੈ। ਤੇ ਅਸੀਂ ਸਾਰੇ ਇੱਕ ਪਾਸੇ ਕਿ ਜਿੱਥੇ ਗੋਲਡੀ ਦੀ ਪਸੰਦ ਹੈ ਅਸੀਂ ਉੱਥੇ ਹੀ ਰਿਸ਼ਤਾ ਕਰਨਾ ਵੈ। ਨਾ ਅਸੀਂ ਆਸਟ੍ਰੇਲੀਆ ਵਾਲੇ ਪਰਿਵਾਰ ਨੂੰ ਮਿਲੇ, ਨਾ ਆਪਾਂ ਕੁੜੀ ਨੂੰ ਵੇਖਿਆ ਸੀ, ਨਾ ਉਹਦੇ ਬਾਰੇ ਕੋਈ ਪਤਾ ਕੀਤਾ ਸੀ। ਬੀਜੀ ਨੇ ਤੇ ਆਪਣੇ ਵੱਲੋਂ ਆਪਣੇ ਪੇਕਿਆਂ ਨੂੰ ਪਹਿਲਾਂ ਹੀ ਹਾਂ ਕਰਤੀ, ਤੇ ਗੋਲਡੀ ਤਾਂ ਇਸ ਗੱਲ ਨੂੰ ਤਿਆਰ ਹੀ ਨਹੀਂ ਸੀ, ਅਸੀਂ ਵੀ ਤਿਆਰ ਨਹੀਂ ਸੀ। ਤੇ ਬਸ ਮੈਨੂੰ ਲੱਗਦਾ ਇਸ ਗੱਲ ਦੀ ਸਾਰੀ ਨਾ ਬੀਜੀ ਆਪਣੇ ਅੰਦਰ ਖੁੰਦਕ ਰੱਖ ਕੇ ਬੈਠੇ ਹੋਏ ਆ। ਤੇ ਆਪਾਂ ਤੇ ਤੇਰੇ ਬਾਰੇ ਸੁਣ ਕੇ ਤੁਹਾਡੇ ਘਰ ਜਾਣਾ ਸੀ, ਪਰ ਕੁਦਰਤੀ ਸਬੱਬ ਇਹੋ ਜਿਹਾ ਬਣ ਗਿਆ ਕਿ ਤੇਰੇ ਮੰਮੀ ਪਾਪਾ ਸਾਡੇ ਘਰ ਆ ਗਏ, ਉਹਨਾਂ ਨੂੰ ਸਾਡਾ ਪਰਿਵਾਰ ਵਧੀਆ ਲੱਗਾ ਤੇ ਇੱਕਦਮ ਹੀ ਸਭ ਕੁਝ ਹੋ ਗਿਆ, ਨਾਲ ਹੀ ਤੁਹਾਡਾ ਵਿਆਹ ਹੋ ਗਿਆ, ਠੀਕ ਹੈ ਨਾ? ਤੇ ਸਾਨੂੰ ਹੋਰ ਕੋਈ ਮੌਕਾ ਹੀ ਨਹੀਂ ਲੱਭਾ।
ਪਰ ਪਰ ਤੁਹਾਡੀਆਂ ਸਾਰੀਆਂ ਗੱਲਾਂ ਸਹੀ ਆ। ਬੀਜੀ ਇੰਨੇ ਜ਼ਿਆਦਾ ਸਮਝਦਾਰ ਹੈਗੇ ਆ, ਘਰ ਦੇ ਸਭ ਤੋਂ ਵੱਡੇ ਆ, ਉਹਨਾਂ ਨੂੰ ਤੇ ਸਮਝਣਾ ਚਾਹੀਦਾ ਨਾ, ਜਿੱਥੇ ਬੱਚਾ ਚਾਹੁੰਦਾ ਰਿਸ਼ਤਾ ਉੱਥੇ ਹੀ ਕਰਨਾ ਚਾਹੀਦਾ, ਕਿਉਂਕਿ ਜਿਹੜਾ ਵਿਆਹ ਵਾ ਨਾ, ਇਹ ਕੋਈ ਗੁੱਡੇ ਗੁੱਡੀਆਂ ਦਾ ਖੇਲ ਨਹੀਂ ਹੈਗਾ, ਇਹ ਸਾਰੀ ਜ਼ਿੰਦਗੀ ਦਾ ਸਵਾਲ ਆ। ਇੱਕੋ ਵਾਰੀ ਤੇ ਹੋਣਾ ਹੁੰਦਾ ਵਾ, ਬਾਰ-ਬਾਰ ਥੋੜੀ ਹੋਣਾ ਵਾ। ਬੀਜੀ ਨੂੰ ਤੇ ਸਗੋਂ ਇਹ ਗੱਲ ਸਭ ਤੋਂ ਪਹਿਲਾਂ ਸੋਚਣੀ ਚਾਹੀਦੀ ਸੀਗੀ ਕਿ ਜਿੱਥੇ ਮੇਰਾ ਪੋਤਰਾ ਕਹਿਣ ਦਿਆ ਵਾ, ਮੈਨੂੰ ਉੱਥੇ ਹੀ ਵਿਆਹ ਕਰਨਾ ਚਾਹੀਦਾ, ਮੈਨੂੰ ਤੇ ਉਹਦੀਆਂ ਖੁਸ਼ੀਆਂ ਵੇਖਣੀਆਂ ਚਾਹੀਦੀਆਂ। ਇਸ ਤਰ੍ਹਾਂ ਹੀ ਜੇ ਬੀਜੀ ਦੇ ਕਹੇ ਤੇ ਉਹ ਵਿਆਹ ਕਰ ਲੈਂਦੇ, ਇਸ ਤਰ੍ਹਾਂ ਕਿੰਨੀਆਂ ਜ਼ਿੰਦਗੀਆਂ ਖਰਾਬ ਹੋ ਜਾਣੀਆਂ ਸੀਗੀਆਂ, ਕਿੰਨੇ ਦੋ ਘਰ ਖਰਾਬ ਹੋ ਜਾਣੇ ਸੀਗੇ। ਇਹ ਗੱਲ ਬੀਜੀ ਕਿਉਂ ਨਹੀਂ ਸੋਚਣ ਦੇ?
ਕਿਰਨ, ਆ ਜਿਹੜੀਆਂ ਗੱਲਾਂ ਤੂੰ ਕਰਦੀ ਪਈ ਆ ਨਾ, ਆਪਾਂ ਇਹ ਸਭ ਗੱਲਾਂ ਬੀਜੀ ਨਾਲ ਕਰ ਚੁੱਕੇ ਆ, ਉਹਨਾਂ ਨੂੰ ਅਸੀਂ ਸਮਝਾ ਚੁੱਕੇ ਸੀ, ਬੜਾ ਸਮਝਾਇਆ ਸੀ, ਪਰ ਬੀਜੀ ਆਪਣੀ ਜਿੱਦ ਤੇ ਅੜੇ ਰਹੇ ਕਿ ਨਹੀਂ, ਮੈਂ ਤੇ ਉਸੇ ਕੁੜੀ ਨੂੰ ਹੀ ਘਰ 'ਚ ਲੈ ਕੇ ਆਣਾ, ਉਸੇ ਕੁੜੀ ਨਾਲ ਹੀ ਵਿਆਹ ਕਰਾਉਣਾ ਜਿਹੜੀ ਆਸਟ੍ਰੇਲੀਆ ਵਾਲੀ ਹੈ, ਉਹ ਬਾਅਦ 'ਚ ਗੋਲਡੀ ਨੂੰ ਵੀ ਆਸਟ੍ਰੇਲੀਆ ਲੈ ਜਾਏਗੀ। ਪਰ ਸਾਨੂੰ ਆਸਟ੍ਰੇਲੀਆ ਨਾਲ ਜਾਂ ਘਰ ਕਿਤੇ ਬਾਹਰ ਜਾਣ ਨਾਲ ਕੋਈ ਮਤਲਬ ਨਹੀਂ, ਸਾਨੂੰ ਤੇ ਚੰਗੀ ਕੁੜੀ ਚਾਹੀਦੀ ਸੀ ਜਿਹੜੀ ਆ ਪਰਿਵਾਰ ਨੂੰ ਇਕਜੁੱਟ ਕਰਕੇ ਰੱਖੇ। ਮੈਂ ਤਾਂ ਹੀ ਤੇ ਆਪ ਬੜੀ ਹੈਰਾਨ ਆ ਕਿ ਬੀਜੀ ਇਹ ਸਭ ਕਿਉਂ ਕਰਦੇ ਪਏ ਆ। ਮੈਂ ਵੀ ਤੇ ਬੀਜੀ ਦੀਆਂ ਗੱਲਾਂ ਸੁਣ ਕੇ ਤੈਨੂੰ ਇੰਨਾ ਕੁਝ ਬੋਲ ਪਈ, ਪਰ ਮੇਰੀ ਭੈਣੇ, ਹੁਣ ਤੇ ਜੋ ਹੋ ਗਿਆ ਹੋ ਗਿਆ, ਤੂੰ ਸਮਝਦਾਰ ਬਣ, ਸਿਆਣੀ ਬਣ, ਸਾਰਾ ਪਰਿਵਾਰ ਤੇਰੇ ਨਾਲ ਹੈ। ਤੂੰ ਬੀਜੀ ਦੀਆਂ ਗੱਲਾਂ ਦੇ ਮਗਰ ਨਾ ਲੱਗੀ ਤੇ ਇਸ ਘਰ ਨੂੰ ਕਦੀ ਟੁੱਟਣ ਨਾ ਦੇਈਂ। ਅੱਜ ਤੱਕ ਇਸ ਘਰ ਨੇ ਕਿਸੇ ਦੇ ਬੋਲ ਉੱਚੇ ਨਹੀਂ ਹੋਏ।
ਦੀਦੀ, ਮੈਨੂੰ ਇੱਕ ਗੱਲ ਦਾ ਬੜਾ ਡਰ ਲੱਗਣ ਦਿਆ ਵਾ।
ਕੀ ਕਿਰਨ?
ਜੇ ਦਾਦੀ ਸਾਰਿਆਂ ਨੂੰ ਭੜਕਾ ਸਕਦੀ ਆ, ਤੇ ਜੇ ਕਿਤੇ ਉਹਨੇ ਇਹਨਾਂ ਨੂੰ ਭੜਕਾਤਾ, ਜੇ ਸਾਰੇ ਮਗਰ ਲੱਗ ਸਕਦੇ ਆ ਤੇ ਕਿਤੇ ਇਹ ਮਗਰ ਲੱਗ ਕੇ ਇਹਨਾਂ ਨੇ ਮੈਨੂੰ ਛੱਡਤਾ, ਮੈਂ ਤੇ ਨਾ ਫਿਰ ਇੱਧਰ ਦੀ ਰਵਾਂਗੀ ਨਾ ਉੱਧਰ ਦੀ, ਫਿਰ ਕੀ ਬਣੂਗਾ ਮੇਰਾ ਦੀਦੀ?
ਉਹ ਨਹੀਂ ਨਹੀਂ, ਪਾਗਲ ਹੈ ਤੂੰ? ਗੋਲਡੀ ਏਦਾਂ ਦਾ ਨਹੀਂ ਹੈਗਾ। ਉਹ ਤੈਨੂੰ ਪਤਾ ਕਿੰਨਾ ਪਿਆਰ ਕਰਦਾ ਹੈ। ਤੇਰੇ ਕਰਕੇ ਤੇ ਉਹ ਸਾਰਿਆਂ ਨਾਲ ਲੜਦਾ ਹੈ। ਵਿਆਹ ਤੋਂ ਪਹਿਲੇ ਵੀ ਪਤਾ ਕਿੰਨਾ ਦਾਦੀ ਨਾਲ ਲੜਦਾ ਸੀ। ਉਹ ਇੰਨਾ ਕੁਛ ਤੇ ਕਰਨ ਡਿਆ ਵਾ। ਇਹ ਗੱਲ ਤੂੰ ਅੱਗੇ ਤੋਂ ਦਿਮਾਗ 'ਚ ਨਾ ਲਿਆਈ ਤੇ ਨਾ ਕੋਈ ਟੈਨਸ਼ਨ ਲਈ। ਤੂੰ ਝੱਲੀ ਨਾ ਐਵੇਂ ਬਣ, ਇਹੋ ਜਿਹੀ ਗੱਲ ਨਾ ਸੋਚੀ। ਦਾਦੀ ਦੇ ਮਗਰ ਉਹ ਲੱਗਣ ਵਾਲਾ ਨਹੀਂ ਹੈਗਾ। ਉਹ ਆਪਣੀ ਭਾਬੀ ਦੀ ਗੱਲ ਜ਼ਰੂਰ ਸਮਝੇਗਾ ਜੇ ਕੋਈ ਨੌਬਤ ਆਈ ਤੇ। ਅੱਵਲ ਤੇ ਉਹ ਬਹੁਤ ਸਮਝਦਾਰ ਹੈਗਾ ਵਾ। ਅੱਜ ਤੱਕ ਮੈਂ ਉਹਨੂੰ ਵੇਖਿਆ, ਛੋਟੇ ਤੋਂ ਵੱਡਾ ਮੇਰੇ ਸਾਹਮਣੇ ਹੋਇਆ, ਉਹ ਨਾ ਸਮਝ ਨਹੀਂ ਹੈਗਾ। ਐਡਾ ਵੱਡਾ ਉਹ ਬਿਜ਼ਨਸ ਸੰਭਾਲ ਰਿਹਾ ਵਾ, ਇੰਨੇ ਲੋਕਾਂ ਨੂੰ ਹੈਂਡਲ ਕਰਦਾ ਹੈ ਬਾਹਰ, ਤੇ ਆਪ ਇਹ ਨਾ ਸਮਝੀ ਵਰਤੇਗਾ। ਤੂੰ ਇਹੋ ਜਿਹੀ ਕੋਈ ਟੈਨਸ਼ਨ ਨਾ ਲੈ ਤੇ ਤੂੰ ਸਿਆਣੀ ਬਣਨਾ ਈ। ਤੂੰ ਮੇਰੇ ਨਾਲ ਵਾਅਦਾ ਕਰ ਕਿ ਤੂੰ ਦਾਦੀ ਦੀਆਂ ਗੱਲਾਂ 'ਚ ਜਾਂ ਕਿਸੇ ਹੋਰ ਬਾਹਰਲੇ ਦੀਆਂ ਗੱਲਾਂ 'ਚ ਆ ਕੇ ਆਪਣਾ ਘਰ ਖਰਾਬ ਨਹੀਂ ਕਰੇਂਗੀ।
ਵਾਅਦਾ ਰਿਹਾ ਦੀਦੀ ਤੁਹਾਡੇ ਨਾਲ, ਮੈਂ ਦਾਦੀ ਦੀਆਂ ਗੱਲਾਂ 'ਚ ਅੱਜ ਤੋਂ ਬਾਅਦ ਕਦੀ ਵੀ ਨਹੀਂ ਆਣਾ, ਕਿਉਂਕਿ ਦਾਦੀ ਦੇ ਮੈਨੂੰ ਸਕੀਮਾਂ ਸਾਰੀਆਂ ਸਮਝ ਆਉਣ ਲੱਗ ਪਈਆਂ ਵਾ। ਕੱਲ੍ਹ ਵੀ ਇਹਨਾਂ ਨੇ ਮੈਨੂੰ ਬੜਾ ਟੋਇਆ, ਪਰ ਮੈਂ ਨਹੀਂ ਇਹਨਾਂ ਦੀ ਗੱਲ 'ਚ ਆਈ। ਜੇ ਕਿਤੇ ਮੈਂ ਇਹਨਾਂ ਦੀ ਗੱਲ 'ਚ ਆਈ ਰਹਿੰਦੀ, ਇਹ ਘਰ ਤੇ ਜੰਗ ਦਾ ਮੈਦਾਨ ਬਣ ਜਾਣਾ ਸੀਗਾ।
ਹਮ, ਸਹੀ ਕਿਹਾ ਕਿਰਨ, ਸਹੀ।
ਆਪਾਂ ਤੇ ਸਾਰੇ ਇੱਕ ਦੂਜੇ ਨਾਲ ਲੜਦੇ ਹੀ ਰਹਿ ਜਾਣਾ ਸੀਗਾ। ਜਿਵੇਂ ਦਾਦੀ ਨੇ ਇਸ਼ਿਕਾ ਖਿਲਾਫ ਮੈਨੂੰ ਭੜਕਾ ਦਿੱਤਾ, ਤੁਹਾਡੇ ਖਿਲਾਫ ਭੜਕਾਤਾ, ਮੰਮੀ ਦੇ ਖਿਲਾਫ, ਸਾਹਿਲ ਤੱਕ ਨਾ ਮੇਰੀ ਲੜਾਈ ਕਰਵਾ ਦਿੱਤੀ। ਤੇ ਕੀ ਪਤਾ ਅੱਗੇ ਹੋਰ ਦਾਦੀ ਨੇ ਕੀ ਕੀ ਕਰ ਦੇਣਾ ਸੀਗਾ ਜੇ ਮੈਂ ਦਾਦੀ ਦੀਆਂ ਗੱਲਾਂ 'ਚ ਆਈ ਰਹਿੰਦੀ। ਪਰ ਸ਼ੁਕਰ ਆ ਉਸ ਰੱਬ ਦਾ ਕਿ ਮੈਨੂੰ ਚੰਗੇ ਵੇਲੇ ਅਕਲ ਆ ਗਈ।
ਮੈਨੂੰ ਤੇ ਕਿਰਨ ਸਾਹਿਲ ਨੇ ਵੀ ਬੜੀ ਵਾਰੀ ਕਿਹਾ ਸੀ। ਤੇ ਰਹੀ ਸਾਹਿਲ ਦੀ ਗੱਲ, ਉਹ ਇਸ ਘਰ 'ਚ ਨਾ ਸਭ ਤੋਂ ਛੋਟਾ ਹੈ। ਉਹ ਜਿਵੇਂ ਇਸ਼ਿਕਾ ਹੈ, ਉਵੇਂ ਹੀ ਉਹ ਹੈ। ਉਹ ਬੱਚਿਆਂ ਦੀ ਤਰ੍ਹਾਂ ਹੈ ਤੇ ਫਿਰ ਵੀ ਉਹ ਕਿੰਨੀ ਸਮਝਦਾਰੀ ਵਰਤਦਾ ਪਿਆ। ਕੀ ਸਹੀ ਹੈ, ਕੀ ਗਲਤ ਹੈ, ਉਹਨੂੰ ਸਭ ਪਤਾ ਲੱਗਦਾ ਪਿਆ।
ਸਹੀ ਕਿਹਾ ਦੀਦੀ। ਚਲੋ, ਅੱਜ ਤੋਂ ਬਾਅਦ ਸਾਡੇ ਦੋਵਾਂ 'ਚ ਜਿੰਨੇ ਗਿਲੇ ਸ਼ਿਕਵੇ ਸਾਰੇ ਦੂਰ। ਮੈਂ ਤੁਹਾਡੇ ਕੋਲ ਮਾਫੀ ਮੰਗਦੀ ਹਾਂ। ਅੱਜ ਤੋਂ ਬਾਅਦ ਆਪਾਂ ਦਾਦੀ ਦੀਆਂ ਗੱਲਾਂ 'ਚ ਨਹੀਂ ਆਉਣਾ।
ਨਹੀਂ ਆ। ਚਲੋ।